Sukh Ratia Instagram star ਤੋਂ ਕਤਲਕਾਰ, ਇੰਸਟਾਗ੍ਰਾਮ ਇਨਫਲੂਐਂਸਰ ਹੁਣ ਬਣ ਗਿਆ ਸੁਪਾਰੀ ਕਿੱਲਰ। ਜਿਹੜਾ ਕਦੇ ਰੀਲਸ ਬਣਾਉਂਦਾ ਸੀ, ਹੁਣ ਕਰ ਰਿਹਾ ਹੈ ਕਤਲ। ਨਾਮ ਹੈ Sukh Ratia, ਇੰਸਟਾਗ੍ਰਾਮ ਤੇ ਲੱਖਾਂ ਫੋਲੋਅਰਸ, ਪਰ ਹੁਣ ਬਣ ਗਿਆ ਹੈ ਸੁਪਾਰੀ ਕਿੱਲਰ। ਜਿਸਨੇ ਲੋਕਾਂ ਦੇ ਦਿਲ ਇੰਸਟਾਗ੍ਰਾਮ ਰੀਲਾਂ ਨਾਲ ਜਿੱਤੇ, ਹੁਣ ਉਸਨੇ ਮਹਿਲਾ ਦੀ ਜਾਨ ਲੈ ਲਈ ਹੈ। Sukh Ratia ਇੰਸਟਾਗ੍ਰਾਮ ਸਟਾਰ ਹੁਣ ਸੁਪਾਰੀ ਕਿੱਲਰ ਬਣ ਗਿਆ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, Sukh Ratia ਜੋ ਬੀਤੇ ਕੁਝ ਸਾਲਾਂ ਤੋਂ ਇੰਸਟਾਗ੍ਰਾਮ ਤੇ ਮਸ਼ਹੂਰ ਹੋਇਆ, ਕਈ ਕੁੜੀਆਂ ਦੇ ਨਾਲ ਵਿਵਾਦਾਂ ਦੇ ਵਿੱਚ ਵੀ ਆਇਆ ਤੇ ਅੰਤ ਹੁਣ ਉਹ ਕਲਾਕਾਰੀ ਤੋਂ ਕਤਲਕਾਰੀ ਤੇ ਪਹੁੰਚ ਗਿਆ। ਜਾਣਕਾਰੀ ਮੁਤਾਬਕ ਪੰਜ ਲੱਖ ਰੁਪਏ ਦੇ ਵਿੱਚ ਸੁਪਾਰੀ ਲੈ ਕੇ Sukh Ratia ਵੱਲੋਂ ਇੱਕ ਮਹਿਲਾ ਨੂੰ ਉਸਦੇ ਘਰ ਦੇ ਕੋਲ ਹੀ ਮੌਤ ਦੇ ਘਾਟ ਉਤਾਰ ਦਿੱਤਾ। ਨਵੀਂ ਮੁੰਬਈ ਦੇ ਉਲਵੇ ਇਲਾਕੇ 'ਚ ਸਤਾਈ ਸਾਲਾਂ ਦੀ ਮਹਿਲਾ ਅਲਵੀਨਾ ਰਾਜਪੂਤ ਦੇ ਅਤੇ ਉਸਦੇ ਪਤੀ ਤੋਂ ਹੀ ਸੁਪਾਰੀ ਲੈ ਕੇ Sukh Ratia ਨੇ ਕਤਲ ਕਰ ਦਿੱਤਾ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ, ਜਿਸ 'ਚ ਸਾਫ਼ ਵੇਖ ਸਕਦੇ ਹਾਂ ਕਿ ਸੜਕ ਤੇ ਜਾਂਦੀ ਮਹਿਲਾ ਦਾ ਇੱਕ ਨਕਾਬਪੋਸ਼ ਸ਼ਖਸ ਗਲਾ ਵੱਢ ਕੇ ਚਲਾ ਜਾਂਦਾ ਹੈ ਤੇ ਉਹ ਕੋਈ ਹੋਰ ਕ੍ਰਿਮੀਨਲ ਨਹੀਂ, ਇੰਸਟਾਗ੍ਰਾਮ ਦਾ ਮਸ਼ਹੂਰ ਮਾਡਲ Sukh Ratia ਹੈ। ਤੇ ਹੋਰ ਪੁਲਿਸ ਨੇ ਕੀ ਕੁਝ ਦੱਸਿਆ, ਉਹ ਵੀ ਸੁਣ ਲਵੋ।
ये महिला और उसके पति के बीच में पिछले कई सालों से अनबन थी, आपस में झगड़े होते थे। इसके पहले भी उन्होंने एक दूसरे से विभक्त होने का, अलग होने का तय किया था और उस वक्त ये उसका पति ने कुछ रकम भी उसको अदा की थी, लेकिन बाद में उसने, महिला ने उसको इमोशनली ब्लैकमेल किया कि मेरे बगैर रह पाओगे, नहीं रह पाओगे, और वो वापस साथ में रहने लगे। लेकिन झगड़े बढ़ते गए और फिर उनमें तय हुआ कि वापस अलग होते। तो दूसरी बार भी वो महिला उससे पैसे मांग रही थी। ये जो आरोपी महिला है, ये अपनी मेडिकल खरीदी करने के लिए उसके मेडिकल में जाती थी, दवा खरीदी करने के लिए। तो उनमें ये बात हुई, तो वो जो आरोपी महिला है उसने बोला कि पहली बार भी पैसे लेके वो आपको छोड़ के गई नहीं, इस बार पैसे दोगे वो छोड़ के जाएगी, इसकी क्या गारंटी है। इसलिए उनमें बातचीत हुई। फिर एक कॉन्स्पिरेसी उन्होंने हैच की और ये तय हुआ कि छह लाख रुपए में वो जो महिला है वो किसी को बुला के इसको वंस एंड फॉर ऑल ये उसको खत्म करेगी। इसलिए वो हस्बैंड भी तैयार हो गए और उन्होंने ये कॉन्स्पिरेसी करके वो जो आरोपी बाहर के स्टेट से मंगवाए और उनके जरिए खून कराया।
किस तरीके से?
तो शार्प वेपन से उसके गले पे वार करके गला काट के हत्या की है।
ਤੇ ਯੂਪੀ ਦੀ ਨੋਇਡਾ ਪੁਲਿਸ ਨੇ ਮੁੰਬਈ ਪੁਲਿਸ ਦੇ ਇਨਪੁਟ ਤੇ ਨੋਇਡਾ ਤੋਂ ਭੱਜ ਰਹੇ Sukh Ratia ਤੇ ਉਸਦੇ ਭਰਾ ਗੁਰਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ ਤੇ Sukh Ratia ਤੇ ਉਸਦੇ ਭਰਾ ਨੂੰ ਮੁੰਬਈ ਲਿਜਾਇਆ ਗਿਆ ਤੇ ਹੁਣ ਮੁੰਬਈ ਪੁਲਿਸ Sukh Ratia ਤੋਂ ਹੋਰ ਪੁੱਛਗਿੱਛ ਕਰੇਗੀ। ਤੇ ਪੁਲਿਸ ਨੇ ਬੀਐਨਐਸ ਦੀ ਧਾਰਾ ਇੱਕ ਸੌ ਤਿੰਨ ਸੈਕਸ਼ਨ ਇੱਕ, ਇਕਾਹਠ ਸੈਕਸ਼ਨ ਦੋ ਤਹਿਤ ਮਾਮਲਾ ਦਰਜ ਕੀਤਾ ਗਿਆ।
ਖੈਰ, ਦੱਸਿਆ ਜਾਂਦਾ ਹੈ ਕਿ Sukh Ratia modelling ਕਰਨ ਮੁੰਬਈ ਗਿਆ ਸੀ ਤੇ ਉੱਥੇ Sukh Ratia ਦੀ ਇੱਕ ਸਲੂਨ ਚਲਾਉਣ ਵਾਲੀ ਮਹਿਲਾ ਦੇ ਨਾਲ ਮੁਲਾਕਾਤ ਹੋਈ, ਜਿਸ ਨੇ ਇਹ ਪੰਜ ਲੱਖ ਰੁਪਏ ਦੇ ਵਿੱਚ Sukh Ratia ਨੂੰ ਕਤਲ ਕਰਨ ਦੀ ਸੁਪਾਰੀ ਦਿੱਤੀ। ਦੱਸ ਦਈਏ ਕਿ Sukh Ratia ਦੀ ਉਮਰ ਚੌਵੀ ਸਾਲ ਹੈ ਤੇ ਬਾਰ੍ਹਵੀਂ ਕਲਾਸ ਤੱਕ ਉਹ ਪੜ੍ਹਿਆ। ਤਾਂ ਖਬਰ ਤਾਂ ਹੋਈ ਇੱਥੇ ਖਤਮ, ਪਰ ਇਹ ਸਬਕ ਬਹੁਤ ਵੱਡਾ ਉਹਨਾਂ ਲੋਕਾਂ ਲਈ ਹੈ ਜਿਹੜੇ ਲੋਕ ਇਸ ਤਰ੍ਹਾਂ ਦੇ ਮੁੰਡਿਆਂ ਨੂੰ ਜਾਂ ਇਸ ਤਰ੍ਹਾਂ ਦੇ ਇਨਫਲੂਐਂਸਰਸ ਨੂੰ ਆਪਣਾ ਰੋਲ ਮਾਡਲ ਮੰਨੀ ਬੈਠੇ ਨੇ, ਜੋ ਆਪਣਾ ਇੰਸਟਾਗ੍ਰਾਮ ਤੇ ਚਿਹਰਾ ਕੋਈ ਹੋਰ ਦਿਖਾਉਂਦੇ ਨੇ ਪਰ ਅਸਲ ਦੇ ਵਿੱਚ ਚਿਹਰਾ ਉਹਨਾਂ ਦਾ ਕੁਝ ਹੋਰ ਹੁੰਦਾ ਹੈ, ਜਿਵੇਂ ਕਿ Sukh Ratia ਦਾ ਨਿਕਲ ਕੇ ਸਾਹਮਣੇ ਆਇਆ ਹੋਵੇ। ਹਾਲਾਤ ਭਾਵੇਂ ਕੁਝ ਵੀ ਹੋਣ, ਪਰ ਇਸ ਤਰ੍ਹਾਂ ਕਤਲ ਦੇ ਕਰਨਾ ਜਾਂ ਗਲਤ ਰਾਹ ਜਾਣਾ ਆਮ ਲੋਕਾਂ ਦੇ ਲਈ ਤੇ ਸੁਸਾਇਟੀ ਦੇ ਲਈ ਬਹੁਤ ਹੀ ਖਤਰਨਾਕ ਹੈ, ਖਾਸ ਕਰ ਉਹਨਾਂ ਲਈ ਜੋ ਆਪਣੇ ਲੱਖ ਫੋਲੋਅਰਸ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦੇ ਉੱਤੇ ਇੱਕ ਛਾਪ ਛੱਡਦੇ ਨੇ। Sukh Ratia ਨੂੰ ਵੇਖ ਕੇ ਹੀ ਕਈ ਲੋਕਾਂ ਨੇ, ਕਈ ਨੌਜਵਾਨ ਮੁੰਡਿਆਂ ਨੇ ਆਪਣੇ ਮੂੰਹ ਤੇ ਵੀ ਟੈਟੂ ਬਣਵਾ ਲਏ, ਸਰੀਰ ਤੇ ਵੀ ਟੈਟੂ ਬਣਵਾ ਲਏ, ਪਰ ਅਸਲ ਦੇ ਵਿੱਚ ਬੈਕਗ੍ਰਾਉਂਡ ਕੀ ਚੱਲ ਰਹੀ ਹੈ, ਉਸ ਦਾ ਅਸਲੀ ਚਿਹਰਾ ਹੁਣ ਸਾਹਮਣੇ ਆਇਆ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।